ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸਭ ਦੇ ਸਭ ਦੁਪਹਿਰ ਦੇ ਸਮੇਂ ਦੇ ਵਿੱਚ ਆਪਣੀ ਫਾਸਟਿੰਗ ਦੇ ਵਿੱਚ ਖੁਦਾਵੰਦ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਤਾਂ ਅੱਜ ਅਸੀਂ ਸਭ ਦੇ ਸਭ ਮਿਲ ਕੇ ਖੁਦਾਵੰਦ ਦੀ ਹਜ਼ੂਰੀ 'ਚ ਜੋ ਫਾਸਟਿੰਗ ਕਰ ਰਹੇ ਹਾਂ, ਉਸ ਫਾਸਟਿੰਗ ਨੂੰ ਪਰਮੇਸ਼ਰ ਦੇ ਹੱਥਾਂ ਵਿੱਚ ਸੌਂਪਾਂਗੇ ਔਰ ਅੱਜ ਦੇ ਵਚਨ ਦੇ ਲਈ ਸਭ ਮਿਲ ਕੇ ਦੁਆ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ ਕਰਦੇ ਹਾਂ ਮਹਾਨ ਖੁਦਾਵੰਦ, ਪਿਆਰੇ ਪਿਤਾ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਹਾਂ ਪ੍ਰਭੂ ਜੀ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ। ਖੁਦਾਵੰਦ, ਅਸੀਂ ਸਭ ਦੇ ਸਭ ਅੱਜ ਦੇ ਇਸ ਰੋਜ਼ਾ ਦੇ ਵਿੱਚ ਖੁਦਾਵੰਦ ਤੁਹਾਡੀ ਹਜ਼ੂਰੀ ਵਿੱਚ ਝੁਕਦੇ ਹਾਂ ਪ੍ਰਭੂ ਜੀ। ਤੁਸੀਂ ਕਿਹਾ ਕਿ ਵਰਤ ਰੱਖ ਕੇ ਮੇਰੇ ਨੇੜੇ ਆਓ ਤੇ ਮੈਂ ਤੁਹਾਡੇ ਹਾਲਾਤਾਂ ਨੂੰ ਬਦਲ ਦਿਆਂਗਾ। ਅੱਜ ਅਸੀਂ ਸੱਚਮੁੱਚ ਇਸ ਫਾਸਟਿੰਗ ਦੇ ਦੁਆਰਾ ਤੁਹਾਡੇ ਨੇੜੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਪਿਤਾ ਪਰਮੇਸ਼ਰ, ਸਾਡਾ ਇਹ ਕਦਮ ਤੁਹਾਨੂੰ ਪਸੰਦ ਆਵੇ ਪਿਤਾ ਪਰਮੇਸ਼ਰ। ਅਸੀਂ ਇਸੇ ਤਰ੍ਹਾਂ ਇੱਕ ਇੱਕ ਕਰਕੇ ਤੁਹਾਡੇ ਕਲੋਜ਼ ਹੋਈਏ, ਤੁਹਾਡੇ ਨੇੜੇ ਰਹੀਏ, ਕਿਉਂਕਿ ਤੁਹਾਡੇ ਕਲੋਜ਼, ਤੁਹਾਡੇ ਨੇੜੇ ਰਹਿਣਾ ਸਾਡੇ ਲਈ ਸੱਚਮੁੱਚ ਚੰਗਾ ਆ। ਅਸੀਂ ਇਸ ਚੰਗਿਆਈ ਦੇ ਰਾਹ ਤੇ ਚੱਲਦੇ ਹੋਏ ਤੁਹਾਡੀ ਆਸ਼ੀਸ਼ਾਂ ਬਰਕਤਾਂ ਨੂੰ ਪ੍ਰਾਪਤ ਕਰੀਏ। ਅਸੀਂ ਜਦ ਵੀ ਫਾਸਟਿੰਗ ਕਰੀਏ ਖੁਦਾਵੰਦ, ਸਾਡਾ ਫਾਸਟਿੰਗ ਕਰਨਾ ਤੁਹਾਨੂੰ ਪਸੰਦ ਆਵੇ। ਅੱਜ ਦੇ ਦਿਨ ਅਸੀਂ ਜੋ ਵੀ ਫਾਸਟਿੰਗ ਕੀਤੀ ਆ ਖੁਦਾਵੰਦ, ਹੁਣ ਅਸੀਂ ਉਸ ਫਾਸਟਿੰਗ ਦੇ ਲਈ ਕੁਝ ਵਚਨਾਂ ਨੂੰ ਸੁਣਨ ਪੜ੍ਹਨ ਲਈ ਜਾ ਰਹੇ ਹਾਂ ਪਿਤਾ। ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਕਰਨਾ ਔਰ ਅਸੀਂ ਇਹਨਾਂ ਵਚਨਾਂ ਦੇ ਦੁਆਰਾ ਖਰਾ ਅਤੇ ਸੱਚਾ ਵਰਤ ਰੱਖੀਏ, ਜਿਹੜਾ ਵਰਤ ਤੁਹਾਨੂੰ ਪਸੰਦ ਹੋਵੇ। ਖੁਦਾਵੰਦ, ਅਸੀਂ ਆਪਣੇ ਦਿਲਾਂ ਨੂੰ ਖੋਲ੍ਹੀਏ, ਆਪਣੇ ਆਤਮਾ ਨੂੰ ਤੁਹਾਡੇ ਹੱਥਾਂ ਵਿੱਚ ਸੌਂਪੀਏ ਅਤੇ ਤੁਹਾਡੀ ਮਰਜ਼ੀ ਇੱਛਾ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਬਤੀਤ ਕਰੀਏ। ਸਾਡੇ ਅੱਜ ਦੇ ਦਿਨ ਦੇ ਲਈ ਤੁਹਾਡਾ ਧੰਨਵਾਦ। ਦਿਨ ਭਰ ਵਿੱਚ ਤੁਸੀਂ ਸਾਨੂੰ ਸਬਰ ਸੰਤੋਖ ਦਿੱਤਾ, ਤੁਹਾਡਾ ਧੰਨਵਾਦ ਪ੍ਰਭੂ ਜੀ। ਤੁਸੀਂ ਸਾਨੂੰ ਜੀਵਨ ਦੀ ਰੋਟੀ ਦਿੱਤੀ ਅਤੇ ਸੰਸਾਰਿਕ ਭੁੱਖ ਤੇ ਕੰਟਰੋਲ ਕਰਨ ਦਾ ਸਮਝ ਬੁੱਧ ਬਲ ਦਿੱਤਾ, ਤੁਹਾਡਾ ਸ਼ੁਕਰ ਕਰਦੇ ਹੋਏ ਮਹਾਨ ਖੁਦਾਵੰਦ, ਅਸੀਂ ਤੁਹਾਡੀ ਪਵਿੱਤਰ ਹਜ਼ੂਰੀ ਵਿੱਚੋਂ ਤੁਹਾਡੇ ਖਾਸ ਵਚਨਾਂ ਨੂੰ ਪੜ੍ਹਨ ਜਾ ਰਹੇ ਹਾਂ। ਇਹ ਵਚਨ ਸਾਡੇ ਹਿਰਦਿਆਂ ਅੰਦਰ ਲਿਖੇ ਜਾਣ, ਕੋਈ ਵਿਰੋਧੀ ਦੀ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਹਾਲੇਲੂਇਆ। ਅੱਜ ਦੇ ਵਚਨ ਜੋ ਅਸੀਂ ਜਾਣਦੇ ਹਾਂ, ਜੋ ਕਿ ਅਫਸੀਆਂ ਛੇ ਦੀ ਤੇਰਾਂ ਦੇ ਵਿੱਚੋਂ ਲਿਆ ਗਿਆ ਹੈ, ਇਸ ਵਿੱਚ ਪਰਮੇਸ਼ਵਰ ਸਾਨੂੰ ਆਖ ਰਹੇ ਨੇ, ਇਸ ਕਾਰਨ ਤੁਸੀਂ ਪਰਮੇਸ਼ਵਰ ਦੇ ਸਾਰੇ ਸ਼ਸਤਰ ਬਸਤਰ ਲੈ ਲਵੋ, ਜੋ ਤੁਸੀਂ ਬੁਰੇ ਦਿਨ ਵਿੱਚ ਸਾਹਮਣਾ ਕਰ ਸਕੋ ਅਤੇ ਸਭੇ ਕੁਝ ਪੂਰਾ ਕਰਕੇ ਸਥਿਰ ਰਹਿ ਸਕੋ। ਹਾਲੇਲੂਇਆ। ਬੜਾ ਹੀ ਸੋਹਣਾ ਵਚਨ ਹੈ। ਪਰਮੇਸ਼ਵਰ ਇਸ ਵਚਨ ਨੂੰ ਸਾਨੂੰ ਦੱਸ ਰਹੇ ਨੇ, ਕਹਿ ਰਹੇ ਨੇ ਕਿ ਇਸ ਕਾਰਨ ਤੁਸੀਂ ਕੀ ਲੈ ਲਓ, ਪਰਮੇਸ਼ਵਰ ਦੇ ਸਾਰੇ ਸ਼ਸਤਰ ਬਸਤਰ ਲੈ ਲਵੋ। ਕਿਸ ਕਾਰਨ? ਲੜਨ ਲਈ ਨਹੀਂ। ਪਰਮੇਸ਼ਵਰ ਕਹਿ ਰਹੇ ਨੇ, ਜਦੋਂ ਮੁਸ਼ਕਿਲ ਸਮਾਂ ਤੁਹਾਡੇ ਤੇ ਆਵੇ, ਜਦੋਂ ਮੁਸ਼ਕਿਲ ਘੜੀ ਤੁਹਾਡੇ ਤੇ ਆਵੇ, ਤੁਸੀਂ ਉਹਦੇ ਲਈ ਕੀ ਕਰੋ? ਸ਼ਸਤਰ ਬਸਤਰ ਲੈ ਲਵੋ। ਤੇ ਕਿਹੜੇ ਸ਼ਸਤਰ ਬਸਤਰ ਦੀ ਗੱਲ ਕਰ ਰਹੇ ਹੈ? ਪ੍ਰਾਰਥਨਾ ਦੀ, ਵਚਨਾਂ ਦੀ, ਆਤਮਾ ਦੀ ਖੁਰਾਕ ਦੀ, ਰੋਜ਼ ਦੀ ਰੋਟੀ ਦੀ, ਜੋ ਕੀ ਨੇ? ਪਾਕ ਪਵਿੱਤਰ ਵਚਨ ਨੇ।
ਉਹਦੇ ਵਿੱਚ ਪਰਮੇਸ਼ਵਰ ਇਹ ਗੱਲ ਕਰ ਰਹੇ ਨੇ, ਕਿਉਂਕਿ ਸਾਰੇ ਹੀ ਜਾਣਦੇ ਨੇ ਕਿ ਮੁਸ਼ਕਿਲ ਸਮਾਂ ਆਏਗਾ, ਅਸੀਂ ਪਰਤਾਵੇ ਦੇ ਵਿੱਚ ਪਵਾਂਗੇ। ਲਿਖਿਆ ਗਿਆ ਹੈ ਬਾਈਬਲ 'ਚ, ਪਵਿੱਤਰ ਸ਼ਾਸਤਰ 'ਚ ਦੱਸਿਆ ਗਿਆ ਹੈ ਸਾਨੂੰ, ਅਲਰਟ ਰਹੋ, ਸਾਵਧਾਨ ਰਹੋ ਕਿ ਤੁਹਾਡੇ 'ਤੇ ਕਦੀ ਵੀ ਕੋਈ ਮੁਸੀਬਤ ਆਵੇ ਤੇ ਤੁਸੀਂ ਉਹਦਾ ਸਾਹਮਣਾ ਕਰ ਸਕੋ। ਆਤਮਿਕ ਜਿਹੜਾ ਇਨਸਾਨ ਹੈ ਨਾ, ਉਹ ਕਦੀ ਵੀ ਨਹੀਂ ਡੋਲਦਾ, ਕਿਉਂਕਿ ਉਹਨੂੰ ਉਹਨੇ ਆਪਣੇ ਪਹਿਲਾਂ ਹੀ ਸਾਰੇ ਹਥਿਆਰ ਤਿਆਰ ਕੀਤੇ ਹੁੰਦੇ ਨੇ। ਉਹਦੇ ਕੋਲ ਇੰਨੀ ਪਵਿੱਤਰ ਆਤਮਾ ਹੁੰਦੀ ਹੈ, ਉਹਦੇ ਕੋਲ ਉਹ ਮਸਹ ਹੁੰਦਾ ਹੈ ਕਿ ਜਦ ਕੋਈ ਮੁਸ਼ਕਿਲ ਦੀ ਘੜੀ ਆ ਜਾਏ ਜਾਂ ਐਸਾ ਕੋਈ ਸਮਾਂ ਆ ਜਾਏ ਕਿ ਤੁਹਾਡੇ ਕੋਲ ਕੋਈ ਜਵਾਬ ਦੇਣ ਨੂੰ ਵੀ ਨਾ ਹੋਵੇ, ਪਰ ਉਹਨੂੰ ਵਚਨ ਯਾਦ ਹੁੰਦੇ ਨੇ। ਉਹ ਵਚਨ ਦੇ ਰਾਹੀਂ ਹਰ ਇੱਕ ਗੱਲ ਨੂੰ ਕੀ ਕਰ ਲੈਂਦੇ ਨੇ? ਸੰਭਾਲ ਲੈਂਦੇ ਨੇ। ਹਰ ਇੱਕ ਮੁਸ਼ਕਿਲ ਘੜੀ ਨੂੰ ਕੀ ਕਰ ਦਿੰਦੇ ਨੇ? ਟਾਲ ਦਿੰਦੇ ਨੇ। ਅਤੇ ਜਦੋਂ ਵੀ ਕੋਈ ਵੱਡੇ ਬਜ਼ੁਰਗਾਂ ਦੇ ਵਿੱਚ ਬਹਿ ਕੇ ਕੋਈ ਗੱਲ ਹੋ ਰਹੀ ਹੁੰਦੀ ਹੈ ਜਾਂ ਆਪਣੇ ਏਜ ਦੇ ਅਕੋਰਡਿੰਗ ਹੀ ਨੋਰਮਲ ਗੱਲਾਂ ਹੋ ਰਹੀਆਂ ਹੁੰਦੀਆਂ ਨੇ, ਅਤੇ ਇੱਕ ਜਿਹੜਾ ਧਰਮੀ ਇਨਸਾਨ ਹੁੰਦਾ, ਜਿਹੜਾ ਆਤਮਿਕ ਇਨਸਾਨ ਹੁੰਦਾ, ਉਹ ਵਚਨਾਂ ਦੇ ਰਾਹੀਂ ਗੱਲ ਕਰਦਾ ਅਤੇ ਜਿਹੜਾ ਅਣਜਾਣ ਹੁੰਦਾ ਉਹ ਅਣਜਾਣ ਪੁਣੇ ਹੀ 'ਚ ਹੀ ਗੱਲ ਕਰਦਾ। ਅਤੇ ਪਰਮੇਸ਼ਵਰ ਨੇ ਕਿਹਾ ਹੈ, ਆਪਣੇ ਸ਼ਸਤਰ ਵਸਤਰ ਲੈ ਲਵੋ ਕਿ ਜੇ ਤੁਸੀਂ ਬੁਰੇ ਦਿਨ ਵਿੱਚ ਸਾਹਮਣਾ ਕਰ ਸਕੋ। ਕੀ ਕਰ ਸਕੋ? ਬੁਰੇ ਦਿਨ ਕਿਹੜੇ ਹੋਣਗੇ? ਹੁਣ ਬੁਰੇ ਦਿਨ ਉਹੀ ਹੋਣਗੇ ਜਦੋਂ ਅਸੀਂ ਪਰਤਾਵੇ ਵਿੱਚ ਪਵਾਂਗੇ, ਜਦ ਸਾਨੂੰ ਕਿਹਾ ਜਾਏਗਾ ਕਿ ਇੱਥੇ ਪਰਮੇਸ਼ਵਰ ਹੈ, ਜਦੋਂ ਅਸੀਂ ਭਟਕਾਏ ਜਾਵਾਂਗੇ। ਅਤੇ ਉਹਦੇ ਲਈ ਪਰਮੇਸ਼ਵਰ ਕਹਿ ਰਿਹਾ ਕਿ ਵਚਨ ਇਕੱਠੇ ਕਰ ਲਓ, ਵਚਨਾਂ ਨੂੰ ਆਪਣੇ ਹਿਰਦੇ ਗੁਰਦਿਆਂ ਦੇ ਵਿੱਚ ਸਮਾ ਲਵੋ, ਤਾਂ ਕਿ ਤੁਸੀਂ ਕਿਸੇ ਪਰਤਾਵੇ ਦੇ ਵਿੱਚ ਨਾ ਪਵੋ, ਤਾਂ ਕਿ ਤੁਸੀਂ ਡੋਲ ਨਾ ਸਕੋ, ਤੁਸੀਂ ਡਿਗਮਗਾ ਨਾ ਸਕੋ, ਕੋਈ ਤੁਹਾਨੂੰ ਸ਼ੈਤਾਨ ਦੀ ਵੈਰੀ ਸ਼ਕਤੀ ਤੁਹਾਡੇ ਉੱਤੇ ਘਾਤ ਨਾ ਕਰ ਸਕੇ, ਤੁਸੀਂ ਸ਼ੈਤਾਨੀ ਚਾਲਾਂ ਦੇ ਵਿੱਚ ਨਾ ਬਣ ਸਮਝ ਸਕੋ। ਤੁਸੀਂ ਕੀ ਬਣ ਜਾਓ? ਆਤਮਿਕ ਬਣ ਜਾਓ, ਧਰਮੀ ਬਣ ਜਾਓ ਅਤੇ ਪਰਮੇਸ਼ਵਰ ਦੇ ਜਿਹੜੇ ਹਥਿਆਰ ਨੇ, ਸ਼ਸਤਰ ਬਸਤਰ ਨੇ, ਉਹ ਲੈ ਕੇ ਕੀ ਕਰੋ? ਸਾਹਮਣਾ ਕਰ ਸਕੋ। ਤੁਸੀਂ ਇੰਨੇ ਪ੍ਰਾਰਥਨਾ ਦੇ ਵਿੱਚ ਮਜ਼ਬੂਤ ਹੋਵੋ, ਇੰਨੇ ਵਚਨਾਂ ਦੇ ਵਿੱਚ ਤਿਆਰ ਹੋਵੋ ਕਿ ਕੋਈ ਵੀ ਮੁਸ਼ਕਿਲ ਦੀ ਘੜੀ ਤੁਹਾਨੂੰ ਡੇਗ ਨਾ ਸਕੇ। ਕਹਿੰਦੇ ਸਭੇ ਕੁਛ ਪੂਰਾ ਕਰਕੇ ਸਥਿਰ ਰਹਿ ਸਕੋ। ਜਦੋਂ ਉਹ ਸਭ ਕੁਛ ਵਚਨ ਦੇ ਰਾਹੀਂ ਪੂਰਾ ਹੋਏਗਾ, ਤੁਸੀਂ ਵਚਨ ਦੇ ਤੇ ਤੁਸੀਂ ਕੀ ਖੜ੍ਹੇ ਰਹੋਗੇ? ਅਟਲ ਤੇ ਡਟਲ ਸਥਿਰ ਖੜ੍ਹੇ ਰਹੋਗੇ, ਤੁਸੀਂ ਸਥਿਰ ਰਹਿ ਸਕੋਗੇ। ਤੁਸੀਂ ਬਿਲਕੁਲ ਜੇ ਤੁਹਾਨੂੰ ਕੋਈ ਕਹੇ ਵੀ ਨਾ ਕਿ ਵੀ ਇੱਥੇ ਪਰਮੇਸ਼ਵਰ ਹੈ, ਇੱਥੇ ਆ ਜਾ, ਤੁਸੀਂ ਕਹੋਗੇ ਨਹੀਂ, ਜੋ ਮੇਰੇ ਪਰਮੇਸ਼ਵਰ ਨੇ ਮੈਨੂੰ ਆਗਿਆ ਦਿੱਤੀ ਹੈ ਕਿ ਮੈਂ ਉਹੀ ਮੰਨਦਾ ਵਾਂ, ਕਿ ਜੋ ਅੰਤ ਦੇ ਸਮੇਂ ਪਰਮੇਸ਼ਵਰ ਨੇ ਕਿਹਾ ਹੈ, ਕੋਈ ਤੁਹਾਨੂੰ ਤੁਸੀਂ ਜਿਹੜਾ ਛੱਤ 'ਤੇ ਹੈ ਉਹ ਥੱਲੇ ਉਤਰ ਕੇ ਨਾ ਆਵੇ, ਜਿਹੜਾ ਖੇਤ ਵਿੱਚ ਹੈ ਉਹ ਕੱਪੜਾ ਲੈਣ ਵਾਸਤੇ ਵਾਪਿਸ ਘਰ ਨਾ ਜਾਵੇ, ਮਤਲਬ ਜਿਹੜਾ ਜਿੱਥੇ ਹੈ ਉਹ ਉੱਥੇ ਹੀ ਖੜ੍ਹਾ ਰਹੇ। ਜਦੋਂ ਤੁਹਾਡੇ ਵਿੱਚ ਸਮਝ ਦੀ।
ਬੁੱਧ ਦੀ ਸ਼ਕਤੀ ਹੋਏਗੀ, ਵਚਨ ਤੁਹਾਡੇ ਵਿੱਚ ਹੋਣਗੇ, ਤੁਸੀਂ ਕਦੇ ਵੀ ਪਰਤਾਵੇ ਦੇ ਵਿੱਚ ਨਹੀਂ ਪਓਗੇ ਤੇ ਕਿਸੇ ਕੋਲੋਂ ਵੀ ਤੁਸੀਂ ਭਰਮਾਏ ਨਹੀਂ ਜਾਓਗੇ। ਸ਼ੈਤਾਨ ਵੀ ਤੁਹਾਨੂੰ ਭਰਮਾ ਨਹੀਂ ਸਕੇਗਾ। ਤੁਸੀਂ ਉਸ ਵ੍ਰਿਖ ਦੇ ਸਮਾਨ ਵਗਦੇ ਪਾਣੀਆਂ ਦੇ ਵਿੱਚ ਅਟਲ ਖੜ੍ਹੇ ਰਹੋਗੇ, ਜੋ ਆਪਣੀ ਰਿਤੂ ਦੇ ਅਨੁਸਾਰ ਫਲਦਾ ਤੇ ਫੁੱਲਦਾ ਹੈ ਤੇ ਫਲ ਲੈ ਕੇ ਆਉਂਦਾ ਹੈ। ਤੇ ਅੱਜ ਸਾਨੂੰ ਵੀ ਫਲ ਲੈ ਕੇ ਆਉਣ ਦੀ ਲੋੜ ਹੈ, ਸਾਨੂੰ ਵੀ ਪਰਮੇਸ਼ਵਰ ਦੇ ਵਿੱਚ ਵਚਨ ਵਿੱਚ ਬਣੇ ਰਹਿਣ ਦੀ ਲੋੜ ਹੈ, ਸਾਨੂੰ ਵਚਨਾਂ ਨੂੰ ਆਪਣੇ ਹਿਰਦੇ ਦੇ ਵਿੱਚ ਸਮਾਉਣ ਦੀ ਲੋੜ ਹੈ, ਸਾਨੂੰ ਵਚਨਾਂ 'ਤੇ ਚੱਲਣ ਦੀ ਲੋੜ ਹੈ, ਤਾਂ ਕਿ ਅਸੀਂ ਕਦੇ ਵੀ ਭਰਮਾਏ ਨਾ ਜਾਈਏ ਔਰ ਅਸੀਂ ਕਹਿ ਸਕੀਏ ਕਿ ਸ਼ੈਤਾਨ ਜੇ ਸਾਨੂੰ ਭਰਮਾਉਣ ਵੀ ਆਊਗਾ ਤੇ ਸਾਡੇ ਕੋਲ ਹਥਿਆਰ ਹੋਣਗੇ, ਸਾਡੇ ਵਚਨ ਸਾਡੇ ਕੋਲ ਹੋਣਗੇ, ਅਸੀਂ ਉਹ ਵਚਨ ਬੋਲ ਕੇ ਸ਼ੈਤਾਨ ਨੂੰ ਵੀ ਕੀ ਕਰ ਦਾਂਗੇ? ਸਾਈਡ 'ਤੇ ਕਰ ਦਾਂਗੇ। ਹਾਲੇਲੂਇਆ। ਜਿਨ੍ਹਾਂ ਵੀ ਭੈਣਾਂ ਭਰਾਵਾਂ ਨੇ ਅੱਜ ਵਰਤ ਰੱਖੇ ਹੈ, ਪਰਮੇਸ਼ਰ ਉਹਨਾਂ ਨੂੰ ਆਸ਼ੀਸ਼ ਬਰਕਤ ਨਾਲ ਬਲੈਸ ਕਰੇ। ਪ੍ਰਾਰਥਨਾ ਕਰਦੇ ਹਾਂ ਵਰਤ ਖੋਲ੍ਹਣ ਦੇ ਲਈ। ਹਾਲੇਲੂਇਆ। ਸਰਵਸ਼ਕਤੀਮਾਨ ਸੈਨਾ ਦੇ ਯਹੋਵਾ ਖੁਦਾ ਜੀ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਵਰ ਜੀ। ਤੁਸੀਂ ਸਾਰਾ ਦਿਨ ਸਾਨੂੰ ਸੰਭਾਲਿਆ ਖੁਦਾਵੰਦ ਜੀ, ਭਲੇ ਚੰਗੇ ਸਰੀਰ ਦੇ ਨਾਲ ਬਲੈਸ ਕੀਤਾ, ਬਿਮਾਰੀਆਂ ਤੋਂ ਬਚਾ ਕੇ ਰੱਖਿਆ ਪਿਤਾ ਪਰਮੇਸ਼ਵਰ ਜੀ, ਤੇ ਸਾਨੂੰ ਇਸ ਲਾਇਕ ਸਮਝਿਆ ਖੁਦਾਵੰਦ ਜੀ ਕਿ ਅਸੀਂ ਤੁਹਾਡੇ ਵਰਤ ਨੂੰ ਪਿਤਾ ਪਰਮੇਸ਼ਵਰ ਜੀ ਰੱਖ ਸਕੀਏ, ਉਪਵਾਸ ਨੂੰ ਰੱਖ ਸਕੀਏ। ਮੇਰੇ ਖੁਦਾਵੰਦ ਜੀ, ਤੁਹਾਡੀ ਮਰਜ਼ੀ ਹੈ ਤੇ ਅੱਜ ਅਸੀਂ ਉਪਵਾਸ ਨੂੰ ਰੱਖ ਸਕੇ ਹਾਂ ਪਿਤਾ ਪਰਮੇਸ਼ਵਰ ਜੀ ਤੇ ਪੂਰਾ ਕਰ ਸਕੇ ਹਾਂ ਮੇਰੇ ਮਹਾਨ ਖੁਦਾ ਜੀ। ਹੁਣ ਅਸੀਂ ਪਿਤਾ ਪਰਮੇਸ਼ਵਰ ਉਪਵਾਸ ਨੂੰ ਖੋਲ੍ਹਣ ਜਾ ਰਹੇ ਹਾਂ ਖੁਦਾਵੰਦ ਜੀ। ਜੋ ਵੀ ਇਹ ਭੈਣ ਭਰਾ, ਬੱਚੇ, ਬਜ਼ੁਰਗਾਂ ਨੇ ਪਿਤਾ ਪਰਮੇਸ਼ਵਰ ਜੀ, ਕੁਆਰੀਆਂ ਨੇ, ਵਿਆਹੀਆਂ ਨੇ ਖੁਦਾਵੰਦ ਜੀ, ਤੁਹਾਡੇ ਅਧੀਨ ਆ ਕੇ ਵਰਤ ਰੱਖੇ ਪਿਤਾ ਪਰਮੇਸ਼ਵਰ ਜੀ, ਪ੍ਰਾਰਥਨਾਵਾਂ ਕੀਤੀਆਂ ਖੁਦਾਵੰਦ ਜੀ, ਇਹਨਾਂ ਦੇ ਵਿਸ਼ਿਆਂ ਨੂੰ ਤੁਸੀਂ ਜਾਣਦੇ ਆ ਪਿਤਾ ਪਰਮੇਸ਼ਵਰ ਜੀ, ਉਹਨਾਂ ਨੂੰ ਆਪਣੀ ਆਸ਼ੀਸ਼ ਬਰਕਤ ਨਾਲ ਪੂਰਾ ਕਰਿਓ ਮੇਰੇ ਖੁਦਾਵੰਦ ਜੀ। ਤੇ ਹੁਣ ਜੋ ਵੀ ਹੈ ਭੈਣਾਂ ਭਰਾ ਪਿਤਾ ਪਰਮੇਸ਼ਵਰ ਜੀ, ਬੱਚੇ, ਬਜ਼ੁਰਗ ਜੋ ਵੀ ਖਾਣ ਪੀਣ ਪਿਤਾ ਪਰਮੇਸ਼ਵਰ ਜੀ, ਉਸ ਖਾਣੇ ਨੂੰ ਪੀਣ ਨੂੰ ਪਿਤਾ ਪਰਮੇਸ਼ਵਰ ਜੀ ਤੁਹਾਡੇ ਪਾਕ ਮਸੇ ਦੇ ਵਿੱਚ ਕਵਰ ਕਰਦੇ ਆ ਮੇਰੇ ਖੁਦਾਵੰਦ ਜੀ। ਜੋ ਵੀ ਹੈ ਭੈਣਾਂ ਭਰਾ ਖਾਣ ਪਿਤਾ ਪਰਮੇਸ਼ਵਰ ਜੀ, ਜੋ ਪਾਣੀ ਪੀਣ ਪਿਤਾ ਪਰਮੇਸ਼ਵਰ ਜੀ, ਪਾਣੀ ਅੰਮ੍ਰਿਤ ਬਣ ਜਾਏ ਮੇਰੇ ਖੁਦਾਵੰਦ ਜੀ, ਖਾਣਾ ਬਲੈਸ ਹੋ ਜਾਏ ਮੇਰੇ ਖੁਦਾਵੰਦ ਜੀ। ਜੋ ਵੀ ਇਸ ਖਾਣੇ ਪਾਣੀ ਨੂੰ ਖਾਵੇ ਪੀਵੇ ਪਿਤਾ ਪਰਮੇਸ਼ਵਰ ਜੀ, ਉਹ ਤਾਕਤਵਰ ਬਲਵਾਨ ਹੋ ਜਾਏ ਪਿਤਾ ਪਰਮੇਸ਼ਵਰ ਜੀ, ਤੁਹਾਡੇ ਮਸੇ ਨੂੰ ਪਾ ਜਾਵੇ ਮੇਰੇ ਖੁਦਾਵੰਦ ਮਹਾਨ ਪਰਮੇਸ਼ਵਰ ਜੀ, ਆਸ਼ੀਸ਼ ਬਰਕਤ ਲੈ ਕੇ ਆਵੇ ਪਿਤਾ ਪਰਮੇਸ਼ਵਰ ਜੀ। ਇਹ ਖਾਣਾ ਇਹਨਾਂ ਦੇ ਸਰੀਰ ਦੀ ਇੱਛਾਵਾਂ ਨੂੰ ਤ੍ਰਿਪਤ ਕਰੇ ਮੇਰੇ ਯਹੋਵਾ ਪਿਤਾ, ਰੱਜੇ ਰਹਿਣ ਪਿਤਾ ਪਰਮੇਸ਼ਵਰ ਜੀ। ਖੁਦਾਵੰਦ ਜੀ, ਤੁਸੀਂ ਇਹਨਾਂ ਨੂੰ ਭਰਪੂਰ ਕਰਕੇ ਰਜਾਓ ਪਿਤਾ ਪਰਮੇਸ਼ਵਰ ਜੀ, ਖਾਣੇ ਨਾਲ ਤੇ ਆਪਣੇ ਆਤਮਿਕ ਮਸੇ ਦੇ ਨਾਲ ਪਿਤਾ ਪਰਮੇਸ਼ਵਰ ਜੀ। ਪਿਤਾ ਪਰਮੇਸ਼ਵਰ, ਜਿਨ੍ਹਾਂ ਜਿਨ੍ਹਾਂ ਦੀ ਜੋ ਵੀ ਆਸ਼ੀਸ਼ਾਂ ਨੇ ਪਿਤਾ ਪਰਮੇਸ਼ਵਰ, ਜੋ ਵੀ ਤੁਹਾਡੇ ਕੋਲ ਪ੍ਰਾਰਥਨਾਵਾਂ ਲੈ ਕੇ ਆਏ ਨੇ, ਤੁਸੀਂ ਉਹਨਾਂ ਨੂੰ ਕਬੂਲ ਕਰੋ ਪਿਤਾ ਪਰਮੇਸ਼ਵਰ ਜੀ ਤੇ ਖਾਣ ਦੀ ਆਗਿਆ ਦਿਓ ਮੇਰੇ ਮਹਾਨ ਪਰਮੇਸ਼ਵਰ। ਤੁਸੀਂ ਅੱਜ ਦੇ ਦਿਨ ਸੰਭਾਲ ਕੇ ਰੱਖਿਆ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਹਾਂ। ਸਾਰੀ ਹੀ ਪ੍ਰਾਰਥਨਾ ਨੂੰ ਯਿਸੂ ਨਾਸਰੀ ਦੇ ਜੀਵਤੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ ਤੇ ਆਮੀਨ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।